YouTube channel Singh dairy farm Tarn Taran ਦੇ ਵਿੱਚ।
ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਦੀਪ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤਿੰਨ ਨਗ ਤੁਹਾਨੂੰ ਦਿਖਾਵਾਂਗੇ ਗਾਵਾਂ ਦੇ ਵਿੱਚ। ਇੱਕ ਗਾਂ ਜਿਹੜੀ ਸਾਹਮਣੇ ਤੁਸੀਂ ਵੇਖ ਰਹੇ ਹੋ ਸਕਰੀਨ ਤੇ, ਬਿਲਕੁਲ ਤਾਜ਼ੀ ਸੂਈ ਹੋਊਗੀ, ਤੇ ਜਿਹੜੀਆਂ ਦੋ ਗਾਵਾਂ ਦੋਸਤੋ ਇਹ ਨਾਲ ਬੱਧੀਆਂ, ਇਹ ਗਾਵਾਂ ਦੋਵੇਂ ਗੱਭਣਾਂ। ਇਹਨਾਂ ਪਸ਼ੂਆਂ ਦੀ ਬਣਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਉਹ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਆਪਾਂ ਵੀਰ ਨਾਲ ਗੱਲਬਾਤ, ਇਹਨਾਂ ਪਸ਼ੂਆਂ ਦੀ ਡਿਟੇਲ ਸਾਰੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਠੀਕ ਠਾਕ, ਵਧੀਆ ਜੀ ਭਾਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਚੱਲੀ ਜਾਂਦਾ ਭਾਜੀ।
ਐਡਰੈਸ ਬੋਲ ਦੀਂ ਵੀਰ ਆਪਣਾ।
ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਤਰਨਤਾਰਨ, ਨਾਮ ਹਰਦੀਪ ਸਿੰਘ, ਮੋਬਾਈਲ ਨੰਬਰ ਪਚਾਨਵੇਂ ਨੌ ਅਠਾਈ ਦਸ ਦੋ ਸੌ ਤਰਤਾਲੀ।
ਹਾਂਜੀ, ਠੀਕ ਹੈ ਜੀ। ਤਿੰਨ ਨਗ ਹੈ ਵੀਰ ਆਪਣੇ ਕੋਲ।
ਤਿੰਨ ਨਗ ਭਾਜੀ ਆਪਣੇ ਕੋਲ।
ਠੀਕ ਹੈ ਜੀ। ਲਾਈਵ ਵੀਰ ਆਪਣੇ ਚੈਨਲ ਤੇ ਚੱਲ ਰਿਹਾ ਵਾ।
ਹਾਂਜੀ।
ਠੀਕ ਹੈ ਜੀ। ਤੇ ਆਪਾਂ ਇਹ ਗਾਂ ਦੀ ਚਵਾਈ ਕਰਾਉਣੀ ਹੈ।
ਠੀਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਪਹਿਲੋਂ ਆਪਾਂ ਤੋਰਨ ਤੋਂ ਪਹਿਲਾਂ ਚਵਾਈ ਕਰਾ ਦਈਏ ਕਿ ਜਾਂ ਪਹਿਲਾਂ ਤੋਰ ਕੇ ਵਿਖਾਉਣੀ ਹੈ ਗਾਂ?
ਪਹਿਲੋਂ ਆਪਾਂ ਦੂਜੀਆਂ ਗੱਭਣ ਗਾਵਾਂ ਵਿਖਾਈਏ ਤੇ ਉਦੋਂ ਬਾਅਦ ਦੇ ਵਿੱਚ ਇਹਨੂੰ ਤੋਰ ਕੇ ਵਿਖਾ ਦਾਂਗੇ, ਫਿਰ ਚਵਾਈ ਕਰਕੇ ਫਿਰ ਦੁਬਾਰਾ ਤੋਰ ਕੇ ਵਿਖਾ ਦਾਂਗੇ।
ਹਾਂਜੀ, ਠੀਕ ਹੈ ਜੀ। ਲਓ ਦੋਸਤੋ, ਗੱਬਣ ਗਾਵਾਂ ਦੋ ਵੀਰ ਕਹਿੰਦਾ ਪਹਿਲੋਂ ਆਪਾਂ ਦਿਖਾ ਦਿੰਦੇ ਆ। ਇਹ ਜਿਹੜੀ ਗਾਂ, ਜਿਹੜੀ ਚਿੱਟੇ ਰੰਗ ਦੀ ਗਾਂ, ਇਹਦੀ ਦਸੀਏ ਡਿਟੇਲ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਣੀ ਹੈ?
ਵੀਰ ਜੀ ਦੂਜਾ ਸੂਆ ਵਹਿੜਿਆ।
ਅੱਛਾ ਜੀ।
ਠੀਕ ਹੈ ਜੀ।
ਹਾਂਜੀ। ਤੇ ਸੂਣ,
ਤਿਆਰੀ ਦੇ ਵਿੱਚ ਹੀ ਆ, ਲਗਭਗ ਵੀਹ ਤੋਂ ਪਲੱਸ ਵਾਲੀ ਗਾਂ, ਵੀਹ ਤੋਂ ਪਲੱਸ ਵਾਲੀ ਹੈ ਜੀ।
ਅੱਛਾ, ਵੀਹ ਤੋਂ ਪਲੱਸ ਵਾਲੀ ਗਾਂ।
ਘਰ ਵਾਲਿਆਂ ਦੇ ਦੱਸਣ ਮੁਤਾਬਕ ਪਹਿਲੇ ਨੇ ਵੀਹ ਦਿੱਤਾ, ਪਰ ਆਪਾਂ ਵੀਹ ਦਾ ਆਪਾਂ ਅੰਦਾਜ਼ਾ ਲਾ ਹੀ ਸਕਦੇ ਹਾਂ ਵੈੜ।
ਠੀਕ ਹੈ ਜੀ, ਇਹਦੀ ਵੀ ਠੀਕ ਹੈ ਜੀ। ਠੀਕ ਹੈ ਜੀ। ਕੱਢੀਏ ਵੀਰ ਬਾਹਰ ਨੂੰ। ਦੋਸਤੋ ਗਾਂ ਦੀ ਬਿਊਟੀ ਚੈੱਕ ਕਰ ਸਕਦੇ ਹੋ ਤੁਸੀਂ, ਕੱਦ ਕਾਠ ਗਾਂ ਦਾ, ਬਰੀਡ, ਹਰ ਇੱਕ ਚੀਜ਼ ਤੁਸੀਂ ਚੈੱਕ ਕਰ ਲਓ। ਸੂਣ ਦੇ ਬਿਲਕੁਲ ਨੇੜੇ ਆ। ਲਿਓ ਜੀ, ਮੋੜ ਲਓ।
ਹੋਰ ਗਿਆ
ਵੀਹ ਪਲੱਸ ਦੋਸਤੋ ਵੀਰ ਦੇ ਕਹਿਣ ਮੁਤਾਬਕ ਦੁੱਧ ਇਹਨੇ ਗਾਂ ਨੇ ਪਹਿਲੇ ਸੂਏ ਚਵਾਇਆ ਤੇ ਦੂਜੇ ਸੂਏ ਸੂਣ ਦੇ ਬਿਲਕੁਲ ਨੇੜੇ ਆਏ। ਇਹਦੀ ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਭਲਾਂ ਥੋੜ੍ਹੀਆਂ ਜ਼ਰੂਰ ਪਈਆਂ ਦੋਸਤੋ, ਕਿਉਂਕਿ ਜਦੋਂ ਪਸ਼ੂ ਸੂਣ ਵਾਲਾ ਹੁੰਦਾ ਦੂਜੇ ਤੀਜੇ ਸੂਏ ਤੱਕ ਭਲਾਂ ਜਿਹੜੀਆਂ ਪੈ ਜਾਂਦੀਆਂ ਆਮ ਕੋਕੇ ਨੂੰ।
ਉਹਦੀ ਨਹੀਂ ਕੋਈ ਗੱਲ ਭਾਈ, ਵੇਖੋ
ਲਓ ਜੀ, ਪੂਰੀ ਸੀਲ ਲੱਗ ਜੀ ਦੋਸਤੋ, ਕਰ ਲਓ ਚੈੱਕ ਜੀ। ਠੀਕ ਹੈ, ਭਲਾਂ ਦਾ ਕਰਕੇ ਮਾੜਾ ਜਿਹਾ ਓਪਰਾਪਨ ਕਰਦੀ ਹੈ।
ਭਲਾ ਭੁਲਾ ਕਰਕੇ ਥੋੜੀ ਜਿਹੀ ਕਰਦੀ ਆ, ਬਾਕੀ ਨਹੀਂ ਕੋਈ ਗੱਲ ਆ ਵਿੱਚ, ਕੋਈ ਗੱਲ ਨਹੀਂ।
ਹਾਂਜੀ ਹਾਂਜੀ, ਠੀਕ ਹੈ ਜੀ। ਲਓ ਜੀ, ਆਹ ਦੋਸਤੋ ਗੁਲਾਬੀ ਰੰਗ ਤੁਹਾਨੂੰ ਜਾਪਦਾ ਹੀ ਹੈ ਭਲਾਂ ਦਾ, ਇਹਦਾ ਕਰਕੇ ਪਸ਼ੂ ਥੋੜੀ ਜਿਹੀ ਦਿੱਕਤ ਕਰ ਜਾਂਦਾ। ਤੇ ਇਹਦਾ ਵੀਰ ਮੁੱਲ ਕੀ ਕਰਨਾ?
ਮੁੱਲ ਵੀਰ ਜੀ ਇਹੋ ਜਿਹੀ ਵੈੜ ਦਾ ਬਾਹਰ ਵੇਖੀ ਅੱਸੀ ਪਚਾਸੀ ਚੱਲੀ ਜਾਂਦਾ,
ਹਾਂਜੀ
ਨਾ ਆਪਾਂ ਅੱਸੀ ਨਾ ਪਚਾਸੀ ਨਾ ਪਝੱਤਰ ਨਾ ਸੱਤਰ, ਮੁੱਲ ਪੈਂਹਠ ਹਜ਼ਾਰ ਰੁਪਏ, ਦੋ ਹਜ਼ਾਰ ਛੱਡ ਦਾਂਗੇ ਤਰੇਹਠ ਦੀ ਵੱਛੀ ਦੇ ਦਾਂਗੇ।
ਹਾਂਜੀ, ਕਿੰਨਾ ਕੁ ਮਾਨਤਾਨ ਹੋ ਸਕਦਾ? ਤਰੇਹਠ ਹਜ਼ਾਰ ਹੋ ਗਿਆ।
ਹਾਂਜੀ, ਕੋਈ ਨਹੀਂ ਘਰ ਆਏਗਾ, ਇਹਦਾ ਕਰਨਾ ਹੀ ਪੈਣਾ ਥੋੜਾ ਵਾਲਾ ਛੋੜ ਛੱਪਾ ਦੇ।
ਤਰੇਹਠ ਚੋਂ ਕੋਈ ਹੈ ਕਿ ਜੈਸ ਹੋਰ? ਠੀਕ ਹੈ ਜੀ।
ਹਾਂਜੀ
ਲਓ ਦੋਸਤੋ, ਤਰੇਹਠ ਹਜ਼ਾਰ ਰੁਪਇਆ ਜਿਹੜਾ ਇਹਦਾ ਰੱਖਿਆ ਗਿਆ ਜੀ, ਜਿਹਦੇ ਵਿੱਚ ਤੁਹਾਡਾ ਆਇਆ ਗਿਆ ਦਾ ਛੋਟ ਛੱਪਾ ਮਾਨਤਾਨ ਮੌਕੇ ਤੇ ਜ਼ਰੂਰ ਹੋਊਗਾ। ਗਾਂ ਦੋਸਤੋ ਚੰਗੀ ਬਿਊਟੀ ਵਾਲੀ ਹੈ, ਚੰਗੀ ਬਰੀਡ ਵਾਲੀ ਆ, ਦੁੱਧ ਵੀਹ ਕਿਲੋ ਪਹਿਲਾਂ ਨੇ ਚਵਾਇਆ ਵਾ, ਦੂਜੇ ਸੂਏ ਸੂਣ ਦੇ ਬਿਲਕੁਲ ਨੇੜੇ ਜੀ।
ਹਾਂਜੀ
ਗਰਲੈਂਡੋ ਦੇ ਬਾਰੇ ਦੱਸੀਏ ਵੀਰੇ ਇਹਦੇ ਬਾਰੇ।
ਵੀਰ ਜੀ, ਪਹਿਲਣ ਵੱਛੀ ਆ, ਠੀਕ ਹੈ ਜੀ, ਪਿਓਰ ਗਰਲੈਂਡੋ ਆ, ਵੇਖੋ
ਹਾਂਜੀ, ਇਹ ਵੀਰ ਪਿਓਰ ਗਰਲੈਂਡੋ ਆ। ਲਓ ਜੀ ਦੋਸਤੋ, ਇਹਦੀ ਫੇਸ ਕੁਆਲਿਟੀ ਸਭ ਤੋਂ ਪਹਿਲੇ ਚੈੱਕ ਕਰੋ ਜੀ।
ਫੇਸ ਕੁਆਲਿਟੀ ਤੇ ਕੰਨ ਚੈੱਕ ਕਰੋ ਵੱਛੀ ਦੇ,
ਲਓ ਜੀ, ਹਾਂਜੀ
ਪਿਓਰ ਗਿਰ ਦੇ ਵਿੱਚ ਆਉਂਦੀ ਹੈ।
ਹਾਂਜੀ ਹਾਂਜੀ।
ਹਾਂਜੀ, ਸੂਆ ਪਹਿਲਣ ਵੈੜ ਵੀਰ ਜੀ।
ਤੇ ਇਹ ਵੀਰ ਸੂਆ ਕਿੰਨਾ ਸੂਣੀ ਹੈ? ਪਹਿਲਣ ਵੈੜ ਸੂਣੀ ਹੈ।
ਹਾਂਜੀ, ਅਜੇ ਘਰ ਵਾਲਿਆਂ ਦੇ ਦੱਸਣ ਮੁਤਾਬਕ ਬੜੀ ਸਾਂਝ ਵਾਲੇ ਥਾਂ ਆਈ ਹੈ ਵੀਰ ਜੀ, ਬੜੇ ਮਾਣ ਨਾਲ ਵੱਛੀ ਦਿੱਤੀ ਸੱਦ ਕੇ ਵੀਰਾਂ ਨੇ।
ਕਿੰਨੇ ਟਾਈਮ ਪਿਆ ਸੂਣ ਦੇ ਵਿੱਚ? ਹਾਂਜੀ
ਪਹਿਲਾਂ ਵੀ ਬਹੁਤ ਪਸ਼ੂ ਲਿਆਂਦੇ ਉਹਨਾਂ ਵੀਰਾਂ ਤੋਂ, ਉਹਨਾਂ ਦੇ ਦੱਸਣ ਮੁਤਾਬਕ ਵੀਹ ਤਰੀਕ ਨੂੰ ਟਾਈਮ ਪੂਰਾ ਹੁੰਦਾ, ਵੀਹ ਮਾਰਚ ਨੂੰ ਦਿਨ ਪੂਰੇ ਹੁੰਦੇ ਆ।
ਹਾਂਜੀ, ਵੀਹ ਮਾਰਚ ਨੂੰ ਇਹਦੇ ਦਿਨ ਪੂਰੇ ਹੁੰਦੇ ਹਨਾ, ਦਿਨ ਵੱਧ ਵੀ ਖੜ ਸਕਦੀ ਹੈ ਤੇ ਪਹਿਲਾਂ ਵੀ ਸੂ ਸਕਦੀ,
ਹੁਣ ਵੱਧ ਵੀ ਖੜ ਸਕਦੀ, ਦੋ ਚਾਰ ਦਿਨ ਤਾਂ ਖੈਰ ਲੈ ਹੀ ਜਾਂਦਾ ਡੰਗਰ ਵੱਧ ਘੱਟ।
ਉੱਤਾ ਥੱਲਾ ਹੋ ਜਾਂਦਾ ਕੀਰ ਹੈ ਨਾ।
ਹਾਂਜੀ ਹੋ ਜਾਂਦਾ।
ਕੱਢੀਏ ਬਾਹਰ ਵੀ ਜੀ, ਤੋਰ ਕੇ ਵਿਖਾਈਏ ਇਹਨੂੰ।
ਇਹ ਅੱਜ ਹੀ ਆਈ ਆਪਣੇ ਕੋਲ, ਥੋੜਾ ਜਿਹਾ ਡਰਦੀ ਆ
ਕੋਈ ਗੱਲ ਨਹੀਂ, ਜਿੰਨਾ ਕੁ ਤੁਰਦੀ ਉਨਾ ਕੁ ਤੋਰ ਕੇ ਆਪਾਂ ਵੀਰਾਂ ਨੂੰ ਜ਼ਰੂਰ ਵਿਖਾਈਏ। ਲਓ ਦੋਸਤੋ, ਗਰਲੈਂਡੋ ਨਸਲ ਦੀ ਗਾਂ ਚੈੱਕ ਤੁਸੀਂ ਕਰ ਸਕਦੇ ਹੋ ਮੇਰੇ ਵੀਰ। ਆਰਡਰ ਕੁਆਲਿਟੀ ਜਿਹੜੀ ਬਣਾਉਣੀ ਸ਼ੁਰੂ ਕਰ ਦਿੱਤੀ ਹੈ ਕਰਮਾਲੀ ਨੇ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਗੈਪ ਥਣਾਂ ਦਾ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਪਸ਼ੂ ਜਦੋਂ ਦੋਸਤੋ ਓਪਰੇ ਘਰ ਆਉਂਦਾ ਤਾਂ ਥੋੜਾ ਜਿਹਾ ਤੁਹਾਨੂੰ ਪਤਾ ਡਰਦਾ ਜ਼ਰੂਰ ਹੈ, ਕਈ ਵਾਰ ਓਪਰੇ ਬੰਦੇ ਤੋਂ, ਕਈ ਵਾਰ ਓਪਰੇ ਥਾਂ ਤੇ ਆ ਕੇ ਪਸ਼ੂ ਓਪਰਾ ਕਰ ਜਾਂਦਾ। ਹਾਂਜੀ ਵੀਰ ਜੀ, ਇਹਦਾ ਮੁੱਲ ਕਿੰਨਾ ਕਰ ਦੇਣਾ?
ਵੀਰ ਜੀ, ਤੁਹਾਨੂੰ ਪਤਾ ਇਹੋ ਜੀ ਬਰੀਡ ਹੈ ਨਾ ਜਿਹੜੀ, ਬਹੁਤ ਵਿਰਲੀ ਵੱਛੀ ਕਿਤੇ ਮਿਲਦੀ ਆ, ਸੌ ਚੋਂ ਇੱਕ ਅੱਧੀ ਵੱਛੀ ਇਹੋ ਜਿਹੀ ਮਿਲਦੀ ਆ।
ਹਾਂਜੀ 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 ਹਾਂਜੀ, ਮੈਂ ਸਮਾਂ ਹਾਂਜੀ
ਚਲੋ ਅੱਜ ਕੱਚੀ ਆ ਥੋੜੀ ਜੀ ਤੇ ਆਪਾਂ ਉਹੋ ਜਿਹਾ ਮੁੱਲ ਕਰ ਲਾਂਗੇ, ਮੁੱਲ ਕਰ ਦੇਣਾ ਆਪਾਂ, ਨਹੀਂ ਤੇ ਮੁੱਲ ਫੋਨ ਤੇ ਕਰਨ ਦਾ ਇਰਾਦਾ ਸੀ।
ਹਾਂਜੀ ਹਾਂਜੀ, ਅੱਛਾ ਜੀ,
ਤੇ ਜੇ ਤਿਆਰ ਹੋ ਗਈ ਫਿਰ ਆਪਾਂ ਜੇ ਕਿਸੇ ਵੀਰ ਨੂੰ ਚੰਗੀ ਲੱਗੀ ਤੇ ਲੈ ਲੂਗਾ, ਨਹੀਂ ਤੇ ਫਿਰ ਤਿਆਰ ਕਰਕੇ ਵੇਚਾਂਗੇ, ਫਿਰ ਉਹੋ ਜਿਹਾ ਮੁੱਲ ਹੋਊ।
ਠੀਕ ਹੈ ਜੀ। ਫਿਰ ਉਹ ਮੁੱਲ ਉਦੋਂ ਦਾ ਉਦੋਂ ਦਾ।
ਹਾਂਜੀ, ਵੈੜ ਨੇ ਜ਼ਿਆਦਾ ਦੁੱਧ ਨਾ ਦਿੱਤਾ ਵੀਰ ਜੀ, ਪਹਿਲਾਂ ਨੇ ਸੋਲਾਂ ਸਤਾਰਾਂ ਤੋਂ ਥੱਲੇ ਨਹੀਂ ਰਹਿੰਦੀ।
ਠੀਕ ਹੈ ਜੀ, ਚਵਾ ਦੂਗੀ ਹੈ ਨਾ।
ਹਾਂਜੀ, ਚਵਾ ਦੂਗੀ।
ਬਾਕੀ ਨਸਲ ਸੋਹਣੀ ਆ, ਬਰੀਡ ਸੋਹਣੀ ਆ, ਸ਼ਾਈਨਿੰਗ ਸ਼ੂਨਿੰਗ ਬਹੁਤ ਜ਼ਿਆਦੀ ਹੈ।
ਹਾਂਜੀ, ਬਹੁਤ ਜ਼ਿਆਦਾ ਟੌਪ ਦੀ ਬਰੀਡ ਆ।
ਹਾਂਜੀ ਹਾਂਜੀ, ਤੇ ਕਰੀਏ ਮੁੱਲ ਫਿਰ ਇਹਦਾ?
ਵੀਰ ਜੀ ਮੁੱਲ ਤੇ ਅੱਜ ਵੈਸੇ ਜੇ ਤਿਆਰ ਹੁੰਦੀ ਫਿਰ ਤੇ ਭਾਵੇਂ ਪੈਂਹਠ ਸੱਤਰ ਹੀ ਕਰ ਲੈਂਦੇ, ਅੱਜ ਆਪਾਂ ਵੱਛੀ ਪੰਤਾਲੀ ਹਜ਼ਾਰ ਦੀ ਦੇ ਦਈਏ, ਪੰਜ ਹੀ ਛੱਡ ਦਾਂਗੇ, ਚਾਲੀ ਚਾਲੀ।
ਹਾਂਜੀ, ਕਿੰਨਾ ਕੁ ਮਾਨਤਾਨ ਹੋ ਸਕਦਾ? ਚਾਲੀ ਹੋ ਗਿਆ ਪੂਰਾ, ਛੋਟਾ ਜਿਹਾ ਹੀ ਮੁੱਲ ਆ।
ਹਾਂਜੀ ਕਰ ਦਾਂਗੇ, ਆਏ ਗਏ ਦਾ ਮਾਨਤਾਨ ਭੈਣ ਭਰਾ ਦਾ ਕੋਈ ਛੋਟ ਛੱਪਾ ਹਜ਼ਾਰ ਪੰਜ ਸੌ ਕਰਾਂਗੇ।
ਹੋਰ ਵੀ ਗੁੰਜਾਇਸ਼ ਹੈਗੀ ਹੈ? ਠੀਕ ਹੈ ਜੀ, ਯਾਨੀ ਕਿ ਆਸ ਹੈਗੀ ਹੈ ਜੇ ਮਾਨਤਾਨ ਦੀ, ਹੈ ਨਾ?
ਹਾਂਜੀ ਬਿਲਕੁਲ ਜੀ ਬਿਲਕੁਲ ਕਰਾਂਗੇ ਹੀ, ਕਰਨਾ ਹੀ ਪੈਂਦਾ, ਭੈਣ ਭਰਾ ਆਉਂਦਾ ਕੋਈ ਆਸ ਉਮੀਦ ਨਾਲ ਕੋਈ ਕਰਦਾ ਫਿਰ। ਪਰ ਇਹ ਆ ਵੀ ਅੱਜ ਦਾ ਮੁੱਲ ਇਹ ਆ, ਕੱਲ ਨੂੰ ਫਿਰ ਤੁਹਾਨੂੰ ਪਤਾ ਵੀ ਇਹੋ ਜਿਹੀਆਂ ਵੱਛੀਆਂ ਮਿਲਦੀਆਂ ਨਹੀਂ ਇਸ ਭਾਅ ਦੇ ਵਿੱਚ।
ਪੂਰਾ ਚਾਲੀ ਪੰਤਾਲੀ ਰੱਖਿਆ ਜੀ, ਪੰਤਾਲੀ ਕਿ ਚਾਲੀ?
ਆਪਾਂ ਚਾਲੀ ਚੋਂ ਮਾਨਤਾਨ ਕਰਾਂਗੇ, ਥੋੜਾ ਬਾਲਾ ਛੋਟ ਛੱਪਾ ਹਜ਼ਾਰ ਪੰਜ ਸੌ ਕਰ ਦਾਂਗੇ।
ਲਓ ਦੋਸਤੋ, ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਰੱਖੀ ਗਈ ਤੇ ਚਾਲੀ ਹਜ਼ਾਰ ਚੋਂ ਵੀਰ ਕਹਿੰਦਾ ਵੀ ਮਾਨਤਾਨ ਜਿਹੜਾ ਹੋਊਗਾ ਵੀਰ ਭਰਾ ਦਾ, ਜਿਹੜਾ ਕੋਈ ਆਊਗਾ ਖਰੀਦਣੇ ਨੂੰ, ਉਹਦਾ ਮੌਕੇ ਤੇ ਜ਼ਰੂਰ ਹੋਊਗਾ ਮਾਨਤਾਨ ਦੋਸਤੋ, ਜ਼ਰੂਰ ਹੋਊਗਾ ਜੀ।
ਤਿਆਰ ਹੋਈ ਵੱਛੀ ਇਹ ਸੱਠ ਹਜ਼ਾਰ ਰੁਪਏ ਦੀ ਹੈ ਭਾਜੀ, ਤੁਹਾਨੂੰ ਵੀ ਪਤਾ ਹੈ ਬਰੀਡ ਕੀ ਆ।
ਮਤਲਬ ਇਹ ਜਿਹੜਾ ਮੁੱਲ ਕੀਤਾ, ਇਹ ਗੱਬਣ ਗੱਬਣ ਦਾ ਆਪਾਂ ਕੀਤਾ।
ਇਹ ਗੱਬਣ ਗੱਬਣ ਦਾ ਮੁੱਲ ਆ, ਇਹ ਵੀ ਇੱਕ ਦੋ ਦਿਨ ਦਾ ਮੁੱਲ ਆ, ਇਹ ਨਹੀਂ ਵੀ ਕੋਈ ਪੰਦਰਾਂ ਦਿਨਾਂ ਬਾਅਦ ਆਖੇ ਤੂੰ ਉਦੋਂ ਆਹ ਮੁੱਲ ਕੀਤਾ ਸੀ।
ਹਾਂਜੀ ਹਾਂਜੀ,
ਜੇ ਕਿਸੇ ਨੂੰ ਭੈਣ ਭਰਾ ਨੂੰ ਚੰਗੀ ਲੱਗੀ ਹੁਣ ਆਪਾਂ ਇਸ ਤਰ੍ਹਾਂ ਦੇ ਦਾਂਗੇ, ਕਿਉਂਕਿ ਆਈ ਗਈ ਆ, ਕੋਈ ਗੱਲ ਨਹੀਂ ਆ।
ਠੀਕ ਠੀਕ ਠੀਕ। ਹਾਂਜੀ ਹਾਂਜੀ ਹਾਂਜੀ।
ਤੇ
ਬਾਕੀ ਦੋਸਤੋ ਜਿਹੜੀ ਆਹ ਬਰੀਡ ਹੈ ਨਾ, ਬਹੁਤ ਵਧੀਆ ਜੀ।
ਬਾਕੀ ਥਣ ਨੇੜ ਤੋਂ ਥੋੜਾ ਜਿਹਾ ਐਨੂੰ ਹੋ ਕੇ ਵਿਖਾਓ, ਥਣ ਵੇਖੋ ਵੱਛੀ ਨੂੰ ਕਿੱਡਾ ਟੌਪ ਦਾ ਸਵਾਦੀ ਲੱਗਾ, ਗੁਲਾਬੀ ਥਣ ਗਾਂ ਨੂੰ ਆਰਡਰ ਕਿੱਡਾ ਟੌਪ ਦਾ ਤਿਆਰ ਕਰ ਰਹੀ ਹੈ ਵੱਛੀ, ਬਹੁਤ ਜ਼ਿਆਦਾ।
ਲਓ ਜੀ ਦੋਸਤੋ, ਕਿਉਂਕਿ ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚੱਲ
ਜਿਹੜੀ ਗਾਂ ਦੀ ਵੀਰ ਆਪਾਂ ਚਵਾਈ ਕਰਾਉਣੀ ਆ, ਕਿਉਂਕਿ ਦੋਸਤੋ ਮੈਂ ਤੁਹਾਨੂੰ, ਲਓ ਜੀ
ਇਧਰਲੀ ਸਾਈਡ ਤੋਂ ਵਿਖਾਓ ਚਾਨਣੇ ਥੋੜਾ ਜਿਹਾ ਵੇਖੋ,
ਲਓ ਜੀ ਦੋਸਤੋ, ਥਣ ਬਹੁਤ ਵਧੀਆ ਜੀ, ਪਹਿਲਾਂ ਮੱਛੀ ਨੇ ਬਹੁਤ ਵਧੀਆ ਥਣ।
ਸ਼ਾਈਨਿੰਗ ਬਹੁਤ ਜ਼ਿਆਦੀ ਵੱਛੀ ਨੂੰ, ਬਹੁਤ ਜ਼ਿਆਦੀ ਟੌਪ ਦੀ ਸ਼ਾਈਨਿੰਗ।
ਹਾਂਜੀ ਹਾਂਜੀ ਹਾਂਜੀ। ਇਹ ਮੇਰੇ ਹਿਸਾਬ ਨਾਲ ਅਸੀਂ ਜੋ ਵੀਰ ਵੀਡੀਓ ਪਾਉਣ ਲੱਗੇ ਸਾਡੇ ਚੈਨਲ ਤੇ ਪਹਿਲੀ ਆ ਕਰਨ ਤੋਂ ਮਸਲਾ ਜੀ।
ਹਾਂਜੀ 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 ਗਿਰ ਦੇ ਵਿੱਚ ਨਾ ਸਲਾ ਗਿਰਲੈਂਡ ਤੁਹਾਨੂੰ ਦੱਸਿਆ ਵੀ ਬਹੁਤ ਜ਼ਿਆਦਾ ਮਤਲਬ ਰੇਅਰ ਜੀ ਮਿਲਦੀ ਹੈ।
ਹਾਂਜੀ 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 ਹਾਂਜੀ। ਜਿਆਦੀਆਂ ਰਾਜਸਥਾਨ ਦੇ ਵਿੱਚ ਇਹ ਬਰੀਡਾਂ ਮਿਲਦੀਆਂ ਹਨ
ਹਾਂਜੀ ਹਾਂਜੀ ਇਹ ਚੀਜ਼ ਆ। ਇਹ ਮੱਝ ਦੀ ਮੱਝ ਭਾਜੀ, ਗਾਂ ਦੀ ਗਾਂ।
ਗਾਂ ਦੀ ਗਾਂ। ਹਾਂਜੀ। ਤੇ ਜਿਹੜੀ ਗਾਂ ਦੀ ਆਪਾਂ ਚੁਆਈ ਕਰਾਉਣੀ ਹੈ ਵੀਡੀਓ 'ਚ, ਇਹ ਕਿੰਨਵਾਂ ਸੂਆ ਸੂਈ?
ਇਹ ਵੀਰ ਜੀ ਚਲੋ ਦੱਸਣ ਨੂੰ ਤਾਂ ਦੂਜਾ ਹੀ ਦੱਸੀ ਜਾਂਦੇ ਤੇ ਆਪਾਂ ਆਪਾਂ ਤੀਸਰਾ ਮੰਨ ਕੇ ਲਈ ਆ, ਤੇ ਤੀਜਾ ਸੂਆ ਮੰਨੀ ਆ ਵੀ ਆਪਾਂ ਤੀਜਾ ਸੂਆ ਸੂਈ।
ਹਾਂਜੀ। ਕਿੰਨਾ ਟਾਈਮ ਹੋ ਗਿਆ ਨੂੰ ਵੀਰ ਸੂਈ ਨੂੰ?
ਸੂਈ ਨੂੰ ਕੋਈ ਵੀਹ ਦਿਨ ਲਾ ਲੇ, ਪੰਜੀ ਲਾ ਲੇ, ਪਰ ਆਪਾਂ ਮਹੀਨਾ ਹੀ ਕਹਿੰਦੇ ਆ।
ਇੱਕ ਮਹੀਨਾ ਪੂਰਾ ਹੋ ਗਿਆ,
ਹਾਂ ਇੱਕ ਮਹੀਨਾ ਤੇ ਵੈਸੇ ਦੋ ਤਿੰਨ ਦਿਨ।
ਉੱਪਰ ਵੀ ਹੈ।
ਹਾਂਜੀ ਭਾਜੀ ਇਹ ਜਦੋਂ ਗਾਂ ਜਿੱਥੋਂ ਲਈਏ ਨਾ ਆਪਾਂ, ਆਪਾਂ ਉੱਥੇ ਗਾਂ ਜਦੋਂ ਸੂਣ ਵਾਲੀ ਤਿਆਰ ਸੀ ਉਦੋਂ ਵੀ ਵੇਖੀ ਸੀ, ਤੇ ਇਸ ਕਰਕੇ ਆਪਾਂ ਨੂੰ ਪਤਾ ਵੀ ਅੱਜ ਇੱਕ ਮਹੀਨਾ ਤਿੰਨ ਦਿਨ ਹੋ ਗਏ ਗਾਂ ਸੂਈ ਨੂੰ।
ਠੀਕ ਹੈ। ਹੂੰ ਹੂੰ ਠੀਕ ਹੈ ਜੀ। ਹੁਣ ਮੌਕੇ ਦਾ ਮੌਕੇ ਦਾ ਦੁੱਧ ਵੀਰ ਕਿੰਨਾ ਤਿਆਰ ਹੈ?
ਠੀਕ ਹੈ ਜੀ, ਆਪਾਂ ਇਹ ਗੱਭਣ ਵੀ ਵੇਖੀ ਸੀ। ਮੌਕੇ ਦਾ ਦੁੱਧ ਅਠਾਰਾਂ ਵੀ ਹੋ ਸਕਦਾ ਤੇ ਵੀਹ ਵੀ ਹੋ ਸਕਦਾ, ਇਹ ਮੌਕੇ ਤੇ ਚਵਾ ਹੀ ਦੇਣਾ ਜਿਹੜਾ ਆਪਾਂ ਉਹ ਦੱਸਾਂਗੇ।
ਠੀਕ ਹੈ ਜੀ।
ਹਾਂ
ਇਹਨੂੰ ਤੋੜ ਕੇ ਵਿਖਾਈਏ ਤੇ ਫੇਰ ਹੀ ਆਪਾਂ ਚੁਆਈ ਸ਼ੁਰੂ ਕਰਦੇ ਹਾਂ।
ਹਾਂਜੀ ਹਾਂਜੀ
ਲਓ ਦੋਸਤੋ, ਗਾਂ ਦਾ ਕੱਦ ਕਾਠ, ਆਰਡਰ ਕੁਆਲਿਟੀ ਚੈੱਕ ਕਰ ਲਓ ਮੇਰੇ ਵੀਰ ਜ਼ਰੂਰ ਇੱਕ ਵਾਰੀ। ਇਸ ਗਾਂ ਦੀ ਦੋਸਤੋ ਚੁਆਈ ਹੋਣੀ ਅੱਜ।
ਥਣ ਵੇਖੋ ਕਿੱਡਾ ਸਵਾਦੀ ਲੱਗਾ।
ਹਾਂਜੀ ਹਾਂਜੀ।
ਹਾਂਜੀ
ਲਓ ਜੀ, ਕਰੋ ਚੈੱਕ ਜੀ ਥਣਾਂ ਦੀ ਕੁਆਲਿਟੀ ਦੀ। ਲੈ ਜਾਓ ਵੀਰ ਜੀ, ਲੈ ਜਾਓ।
ਉਂਝ ਵੀ ਸੀਲ ਠੰਡੀ ਆ।
ਠੀਕ ਹੈ ਜੀ।
ਚੱਲ
ਬੱਚਾ ਦੋਸਤੋ ਆ ਸਾਹਮਣੇ ਬੱਧਾ ਜਿਹਾ ਬੱਚਾ ਦਾ। ਚਵਾਈ ਦੋਸਤੋ ਬਸ ਚੰਦ ਮਿੰਟਾਂ ਤੱਕ ਇਹਦੀ ਚਵਾਈ ਜਿਹੜੀ ਸ਼ੁਰੂ ਹੋ ਜਾਣੀ ਹੈ। ਲਓ ਜੀ, ਬਿਨਾਂ ਬੱਚੇ ਤੋਂ ਦੋਸਤੋ ਕਰੋ ਚੈੱਕ ਜੀ।
ਸੀਲ ਠੰਡੀ ਬਹੁਤ ਜ਼ਿਆਦੀ ਆ।
ਠੀਕ ਹੈ ਜੀ।
ਹਾਂਜੀ, ਫਿਰ ਵੀ
ਬਰਫੀ ਹੈ ਦੋਸਤੋ। ਰੱਸੀ ਪਾ ਕੇ ਚਾਹੁੰਦੇ ਜੀ ਵੀ ਰੱਸੀ ਤੋਂ ਬਿਨਾਂ?
ਇਹ ਇੰਜੀ ਚੋਲੇ ਦੀ, ਭਾਵੇਂ ਰੱਸੀ ਪਾ ਲਓ ਭਾਵੇਂ ਨਾ ਪਾਓ।
ਠੀਕ ਹੈ ਜੀ।
ਹਾਂਜੀ,
ਚੱਲਦੇ ਜੀ। ਲਓ ਜੀ, ਲਓ ਜੀ, ਬਾਲਟੀ ਚੈੱਕ ਕਰ ਲਓ ਮੇਰੇ ਵੀਰ ਖਾਲੀ। ਕਿੰਨੇ ਲੀਟਰ ਦੀ ਬਾਲਟੀ ਵੀਰੇ?
ਤੇ ਵੀਰ ਜੀ ਦਸ ਕਿਲੋ ਦੀ।
ਦਸ ਕਿਲੋ ਦੀ ਬਾਲਟੀ ਹੈ।
ਆਹ ਦਸ ਕਿਲੋ ਦੀ ਆ, ਆਹ ਸਾਢੇ ਸੱਤ ਕਿਲੋ ਦੀ, ਦੋਵਾਂ ਬਾਲਟੀਆਂ ਖਾਲੀ।
ਠੀਕ ਹੈ, ਕਰੋ ਜੀ ਸ਼ੁਰੂ।
ਵਾਹ, ਚੁਆਈ ਚੈੱਕ ਕਰਾ ਦਿਓ ਵੀਰ ਜੀ ਇੱਕ ਲਾ ਕੇ, ਥਣ ਚੈੱਕ ਕਰਾ ਦਿਓ ਬਿਲਕੁਲ ਵੇਖੋ ਜੀ।
ਲਓ ਦੋਸਤੋ, ਹਾਂਜੀ, ਆਹ ਦੋਸਤੋ ਦੇ ਪਹਿਲਾਂ ਥਣਾਂ ਦੀ ਕੁਆਲਿਟੀ ਕਰ ਲਓ ਚੈੱਕ, ਤੇ ਫਿਰ ਮੇਰੇ ਵੀਰੇ ਦੀ ਤੁਹਾਨੂੰ ਚਵਾਈ ਦੋਵਾਂ ਦੋਵਾਂ ਥਣਾਂ ਦੀ ਵਿਖਾ ਦਿੰਦੇ ਹਾਂ ਇਕੱਠੀ।
ਹਾਂਜੀ,
ਲਓ ਜੀ, ਆਹ ਦੋਵੇਂ ਅਗਲੇ ਥਣਾਂ ਦੀ ਚਵਾਈ ਜੀ,
ਆ ਦੋਵੇਂ ਅਗਲੇ ਵੇਖੋ, ਆਹ ਦੋਵੇਂ ਮਗਰਲੇ।
ਆਹ ਦੋਵੇਂ ਮਗਰ ਥਣਾਂ ਦੀ ਚਵਾਈ ਜੀ। ਠੀਕ ਹੈ ਜੀ, ਕਰੋ ਸ਼ੁਰੂ ਜੀ। ਪ੍ਰੋਪਰ ਚਵਾਈ ਦੋਸਤੋ ਸ਼ੁਰੂ ਹੋ ਗਈ ਹੈ ਗਾਂ ਦੀ, ਤੇ ਤੁਸੀਂ ਮੇਰੇ ਵੀਰ।
ਆ ਮੱਖੀ ਜੀ ਕਰਕੇ ਥੋੜਾ ਜਿਹਾ ਕਰਦੀ ਆ, ਮੱਖੀ ਜ਼ਿਆਦੀ
ਹਾਂਜੀ ਹਾਂਜੀ, ਮੱਖੀ ਹੈ ਨਾ ਇਹੋ ਜਿਹਾ ਮੱਖੀ। ਪੱਖਾ ਨਹੀਂ ਚੱਲਦਾ ਵੀਰ?
ਨਹੀਂ ਜੀ, ਪੱਖਾ ਤੋਂ।
ਮੱਖੀ ਦੋਸਤੋ ਵੈਸੇ ਨਾ ਮੱਖੀ ਤੁਸੀਂ ਚੈੱਕ ਕਰ ਸਕਦੇ ਹੋ, ਲੱਤਾਂ ਤੇ ਬੈਠੀ ਮੱਖੀ ਦੀ ਜਾਇਆ ਕਰੋ ਚੈੱਕ। ਤਾਂ ਮੌਸਮ ਥੋੜਾ ਜਿਹਾ ਗਰਮੀ ਵਾਲਾ ਆਉਂਦਾ ਜਾਂਦਾ ਨਾ ਮੱਖੀ ਵਾਲਾ। ਲਾਈਵ ਚਵਾਈ ਜਿਹੜੀ ਦੋਸਤੋ ਸਾਹਮਣੇ ਸ਼ੁਰੂ ਹੋ ਗਈ ਹੈ, ਤੁਸੀਂ ਵੇਖ ਸਕਦੇ ਹੋ ਗਾਂ ਦੀ।
ਇਹਦਾ ਗਾਂ ਦਾ ਮੁੱਲ ਨਹੀਂ ਦੱਸਿਆ ਵੀਰੇ ਜੀ ਆਪਾਂ? ਹੈਂ?
ਨਹੀਂ ਅਜੇ ਮੁੱਲ ਨਹੀਂ ਦੱਸਿਆ।
ਹਾਂ, ਠੀਕ ਠੀਕ, ਕੋਈ ਨਹੀਂ, ਚੋ ਕੇ ਬਾਅਦ ਚ ਮੁੱਲ ਦਾ ਦੱਸ। ਲਓ ਜੀ, ਚੁਆਈ ਜਿਹੜੀ ਆ ਪ੍ਰੋਪਰ ਹੋਣ ਡਈ ਆ, ਦੋਵਾਂ ਥਣਾਂ ਦੀ ਤਕਰੀਬਨ ਚੁਆਈ ਮਗਰਲਿਆਂ ਦੀ ਹੋ ਚੱਲੀ ਹੈ। ਲਓ ਜੀ, ਮਗਰਲਿਆਂ ਦੋਵਾਂ ਥਣਾਂ ਦੀ ਚੁਆਈ ਹੋ ਗਈ ਹੈ ਦੋਸਤੋ। ਲਾਈਵ ਦੇ ਵਿੱਚ ਮੇਰੇ ਵੀਰ ਵੱਧ ਤੋਂ ਵੱਧ ਮੈਸੇਜ ਆਪਣੇ ਦਿਓ ਜੇ ਕਿੱਦਾਂ ਦੀ ਤੁਹਾਨੂੰ ਇਹ ਚੁਆਈ ਲੱਗੀ ਗਾਂ ਦੀ, ਤੇ ਜਿਹੜੇ ਵੀਰ ਨੂੰ ਇਹ ਗਾਂ ਪਸੰਦ ਆਊਗੀ, ਬੇਸ਼ੱਕ ਆਪਣੀ ਸਵੇਰੇ ਵੀਡੀਓ ਕਾਲ ਤੇ ਤੁਸੀਂ ਚੁਆਈ ਕਰਾ ਸਕਦੇ ਹੋ। ਹਾਂਜੀ, ਬਾਲਟੀ ਦੂਜੀ ਫੜਾਈ?
ਹਾਂਜੀ।
ਉਹ ਫੜਾਈ ਬਾਲਟੀ। ਲਓ ਜੀ ਦੋਸਤੋ, ਆਹ ਬਾਲਟੀ ਚੈੱਕ ਕਰ ਸਕਦੇ ਹੋ, ਫੁੱਲ ਭਰਤੀ ਹੈ ਜੀ ਦਸ ਲੀਟਰ ਦੀ ਬਾਲਟੀ। ਦੁੱਧ ਦੋਸਤੋ ਵੀਰ ਦੇ ਕਹਿਣ ਮੁਤਾਬਕ ਅਠਾਰਾਂ ਤੋਂ ਵੀਹ ਲੀਟਰ ਦੇ ਵਿੱਚ ਜਿਹੜਾ ਦੁੱਧ ਹੁਣ ਤਿਆਰ ਆ, ਬਾਕੀ ਚੋ ਕੇ ਦੁੱਧ ਤੁਹਾਡੇ ਸਾਹਮਣੇ ਆ ਜਾਣਾ, ਅੰਦਾਜ਼ਾ ਤੁਸੀਂ ਲਾ ਲਿਓ ਆਪ ਕਿੰਨਾ ਕੁ ਚੋਂਦੀ ਹੈ।
ਲਓ ਜੀ ਦੋਸਤੋ, ਚੁਆਈ ਤਕਰੀਬਨ ਪ੍ਰੋਪਰ ਹੋ ਗਈ ਹੈ, ਕੋਈ ਥੋੜੇ ਬੜੇ ਡੋਕੇ ਡਾਕੇ ਰਹਿ ਗਏ ਖਿੱਚਣ ਵਾਲੇ। ਲਓ ਜੀ, ਕਰੋ ਚੈੱਕ ਜੀ। ਆਹ ਕਰੋ ਜੀ ਗਾਂ ਦੀ ਅਡਰ ਕੁਆਲਿਟੀ ਚੈੱਕ ਮੇਰੇ ਵੀਰ। ਹੁਣ ਕੋਈ ਵੀਰ ਹੁਣ ਨਹੀਂ ਕਹਿ ਸਕਦਾ ਵੇਖ ਕੇ ਗਾਂ ਇਹ ਸੂਈ ਹੋਊ ਹੈ।
ਐ ਨੁੱਚੜ ਗਈ।
ਬਿਲਕੁਲ ਦੋਸਤੋ ਨਿੰਬੂ ਭਵਾਨਾ ਦੀ ਚੁੜ ਗਈ ਜੀ।
ਆਹ ਦੁੱਧ ਵੇਖ ਲਓ।
ਤੇ ਆਹ ਲਓ ਜੀ, ਦੁੱਧ ਤੁਹਾਡੇ ਸਾਹਮਣੇ ਆ ਗਿਆ। ਇਹਦੀ ਵੀਰ ਮਿੰਤੀ ਕਰਾਉਣੀ ਹੈ।
ਆਜੋ ਮਿਣਤੀ ਕਰਾ ਦਿੰਨੇ ਆ।
ਲਓ ਜੀ, ਮਿੰਤੀ ਵੀਰ ਕਹਿੰਦਾ ਆਪਾਂ ਕਰਾ ਦੇਣੀ ਹੈ। ਲਓ ਜੀ, ਕਰੋ ਚੈੱਕ ਜੀ। ਖਾਲੀ ਬਾਲਟੀ ਤੁਹਾਨੂੰ ਵਿਖਾਤੀ ਹੈ। ਝੱਗ ਜੀ ਮਾੜੀ ਜੀ ਵੀਰ ਮਾਰ ਲਈਏ।
ਆ ਫੜੋ।
ਦੋਵਾਂ ਬਾਲਟੀਆਂ ਦਾ ਦੁੱਧ ਦੋਸਤੋ ਇੱਕੇ ਥਾਂ ਕਰ ਲਿਆ ਵਾ। ਲਓ ਜੀ, ਚੁਆਈ ਦਾ ਸਵਾਦ ਦੋਸਤੋ ਤਾਂ ਹੀ ਆ ਜੇ ਲੀਟਰ ਮਾਰ ਕੇ ਦੁੱਧ ਮਿਣਿਆ ਜਾਵੇ ਤੇ ਫੇਰ ਹੀ ਪਤਾ ਲੱਗਦਾ ਵੀ ਕਿੰਨਾ ਕੁ ਪਸ਼ੂ ਨੇ ਦੁੱਧ ਜਿਹੜਾ ਇੱਕ ਟਾਈਮ ਤੇ ਚਵਾਤਾ। ਕਿਲੋ ਵਾਲਾ ਲੀਟਰ ਦੋਸਤੋ ਤੁਹਾਡੇ ਸਾਹਮਣੇ ਪਿਆ ਜਾ, ਕਰੋ ਚੈੱਕ ਜੀ। ਝੱਗ ਝੁੱਗ ਜਿਹੜੀ ਵੀਰ ਨੇ ਆ ਪ੍ਰੋਪਰ ਸਾਰੀ ਖਤਮ ਕਰਤੀ ਹੈ। ਲਓ ਜੀ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਆ ਲਓ ਸੱਜਣੋ ਨੌ, ਦਸ, ਲਓ ਜੀ ਸਾਢੇ ਦਸ।
ਆ ਸੌ ਡੇਢ ਸੌ ਡੇਢ ਸੌ ਗ੍ਰਾਮ ਘੱਟ, ਗਿਆਰਾਂ ਤੋਂ ਸਾਢੇ ਦਸ ਹੀ ਮੰਨ ਲਓ।
ਹਾਂਜੀ, ਸਾਢੇ ਦਸ ਕਿਲੋ ਦੁੱਧ ਦੋਸਤੋ ਜਿਹੜਾ ਇੱਕ ਟਾਈਮ ਦਾ ਗਾਂ ਨੇ ਕਰਮਾਈ ਨੇ ਚਵਾਤਾ। ਅਠਾਰਾਂ ਤੋਂ ਵੀਹ ਲੀਟਰ ਵੀਰ ਨੇ ਦੱਸਿਆ ਸੀਗਾ।
ਕੋਈ ਅਠਾਰਾਂ ਹੀ ਮੰਨੇ, ਮੈਂ ਤੇ ਵੀਹ ਵੀ ਨਹੀਂ ਆਂਦਾ, ਮੈਂ ਆਪਾਂ ਦੋ ਤਿੰਨ ਕਿਲੋ ਵੀਰ ਜੀ ਘੱਟ ਹੀ ਦੱਸ ਦਿੰਦੇ ਆ, ਕਿਉਂਕਿ ਅੱਧਾ ਘੰਟਾ ਟਾਈਮ ਦਾ ਚਵਾਈ ਦਾ ਇੱਧਰ ਉੱਧਰ ਦਾ, ਉਹਦੇ ਨਾਲ ਤੇ ਕੋਈ ਫਰਕ ਐਡਾ ਪੈਂਦਾ ਨਹੀਂ ਅੱਧੇ ਘੰਟੇ ਨਾਲ।
ਹਾਂਜੀ, ਅਠਾਰਾਂ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ ਵੀਰ ਨਾਲ, ਕੋਈ ਫਰਕ ਨਹੀਂ ਪੈਂਦਾ।
ਹਾਂਜੀ,
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਸਾਢੇ ਦਸ ਲੀਟਰ ਦੁੱਧ ਤੁਹਾਡੇ ਸਾਹਮਣੇ ਗਾਂ ਨੇ ਚਵਾਇਆ ਜੀ।
ਇਹ ਤੋਰਾ ਵਿਖਾ ਦਿਓ ਹੁਣ, ਖਾਲੀ ਹੋਈ ਗਾਂ।
ਤੋਰਾ ਤਾਰਾ ਦੋਸਤੋ ਵੇਖਣਾ, ਚੋਈ ਚਵਾਈ ਗਾਂ ਦਾ ਤੁਹਾਨੂੰ ਤੋਰਾ ਚੈੱਕ ਕਰਵਾ ਦਿੰਦੇ ਆ। ਤੇ ਇਹਦਾ ਵੀਰ ਨਾਲ ਨਾਲ ਹੀ ਆਪਾਂ ਮੁੱਲ ਮੈਂਸ਼ਨ ਕਰ ਦਈਏ।
ਹਾਂਜੀ, ਦੱਸਦੇ ਆ ਜ਼ਰੂਰ ਭਾਜੀ।
ਲਓ ਜੀ, ਹੁਣ ਦੋਸਤੋ ਕਰ ਲਓ ਗਾਂ ਦਾ ਅਡਰ ਕੁਆਲਿਟੀ ਚੈੱਕ।
ਤੋਰੇ ਤੂਰੇ ਜਾਂ ਓਕੇ ਆ ਗਾਂ ਬੈਠ, ਕਿਸੇ ਚੱਕਰ ਹੀ ਨਹੀਂ ਕੋਈ।
ਦੋ ਵਾਰੀ ਦੋਸਤੋ ਤੁਹਾਨੂੰ ਤੋਰ ਕੇ ਦਿਖਾਤੀ ਹੈ, ਕੋਈ ਵੀਰ ਇਹ ਨਾ ਆਖੇ ਕਿ ਗਾਂ ਦੇ ਤੁਰਨ ਦੇ ਵਿੱਚ ਦਿੱਕਤ ਹੈ, ਕੱਚੇ ਥਾਂ ਵੀ ਤੁਰਦੀ ਜੀ ਤੇ ਪੱਕੇ ਥਾਂ ਤੇ। ਦੋਸਤੋ ਕਰ ਲਿਓ ਚੈੱਕ ਦੀ ਤੋਰੀ। ਲਓ ਜੀ, ਕਰੋ ਚੈੱਕ। ਬਿਲਕੁਲ ਦੋਸਤੋ ਇਹ ਅਡਰ ਖਾਲੀ ਕਰ ਗਈ ਜੀ ਸਾਰਾ ਹੀ। ਮਿਲਕ ਵੈਨ ਦੋਸਤੋ ਬੜੀ ਇਹਦੀ ਆ ਮੋਟੀ ਲੱਗੀ, ਵੇਖੋ ਜੀ।
ਇਹ ਨਹੀਂ ਆ ਫਿਰ ਕੋਈ ਛੜਾਕ ਵਾਲਾ ਕਿਸੇ ਵੀ ਤਰੀਕੇ ਨਾਲ ਹੁਣੇ ਚੋਈ ਹੈ ਨਾ। ਆ ਲਓ,
ਲਓ ਜੀ, ਕਰੋ ਚੈੱਕ ਮੇਰੇ ਵੀਰ।
ਇਹ ਨਹੀਂ ਕੋਈ ਗੱਲ
ਅੱਛਾ ਵੀਰ ਜੀ, ਦੱਸੀਏ ਮੁੱਲ ਇਹਦਾ।
ਵੀਰ ਜੀ। ਵੀਹ ਕਿਲੋ ਦੇ ਹਿਸਾਬ ਕਿਤਾਬ ਨਾਲ ਮੁੱਲ ਤੇ ਅੱਸੀ ਪਚਾਸੀ ਕਰ ਲਈਏ, ਉਹ ਵੀ ਜੀ ਕਰਦਾ, ਪਰ ਨਹੀਂ ਮੁੱਲ ਜਾਇਜ਼ ਹੀ ਆ।
ਹਾਂਜੀ ਹਾਂਜੀ,
ਮੁੱਲ ਪੈਂਹਠ ਹਜ਼ਾਰ ਕਰ ਲਈਏ, ਸੱਠ ਦੀ ਦੇ ਦਈਏ,
ਹੋਰ ਮਾਨਤਾ ਨੂੰ ਸੌਦਾ ਜੀ।
ਪਚਵੰਜਾ ਹਜ਼ਾਰ ਦੀ ਗਾਂ ਦੇ ਦਾਂ।
ਲਓ ਜੀ ਦੋਸਤੋ, ਆਹ ਲੱਗ ਗਿਆ ਜੀ ਸੀਪ, ਵੀਹ ਲੀਟਰ ਦੁੱਧ ਜੇ ਪਚਵੰਜਾ ਹਜ਼ਾਰ ਰੁਪਈਆ ਜੇ ਮੁੱਲ ਇਹਦਾ ਮੌਕੇ ਦਾ, ਤੇ ਉਹਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਛੋੜ ਛੱਪਾ ਸੌ ਦੋ ਸੌ ਰੁਪਈਆ ਮਾਨ ਤਾਨ ਜ਼ਰੂਰ।
ਦੁੱਧ ਵੀਹ ਤੋਂ ਵੱਧ ਹੀ ਹੋਊਗਾ, ਫਿਰ ਵੀ ਆਪਾਂ ਅਠਾਰਾਂ ਕਹਿ ਕੇ ਦਿੰਨੇ, ਕੋਈ ਭੈਣ ਭਰਾ ਆਉਂਦਾ ਜਾਂਦਾ ਹੈ।
ਅਠਾਰਾਂ ਦਾ ਕੋਈ ਸੌਦਾ ਕਰ ਲੇ ਬੇਸ਼ੱਕ।
ਬਾਕੀ ਇਧਰ ਖੁਰਲੀ 'ਚ ਧਿਆਨ ਮਾਰ ਦਿਓ, ਸੁੱਕੀ ਤੂੜੀ ਤੇ ਗਏ ਆਪਾਂ ਚੋਣ, ਦੁੱਧ ਹੀ ਗਾਂ ਥੱਲੇ ਚੌਵੀ ਕਿਲੋ ਭਾਜੀ,
ਲਓ ਜੀ, ਹਲੋ ਜੀ, ਕੋਈ ਮੇਰਾ ਵੀਰ ਇਹ ਨਾ ਕਿ ਹਰੇ ਪੈਸੇ ਆ।
ਕਿਉਂਕਿ ਹਰੇ ਦੇ ਨਾਲ ਖਰਾਬੀ ਹੁੰਦੀ ਰਹੀ ਹੈ ਨਾ, ਇਸ ਕਰਕੇ ਸੁੱਕੀ ਤੂੜੀ ਤੇ ਕੀਤੀ ਆ, ਤਾਂ ਕਰਕੇ ਗਾਂ ਦੁੱਧ ਘਟੀ ਆ।
ਲਓ ਠੀਕ ਹੈ ਜੀ,
ਜਿਹੜਾ ਕੋਈ ਸਾਂਭ ਵਾਲਾ ਵੀਰ ਖੜੂ, ਗਾਂ ਚੌਵੀ ਪੱਚੀ ਕਿਲੋ ਦੁੱਧ ਦੇਣਾ।
ਠੀਕ ਹੈ ਜੀ।
ਹਾਂਜੀ
ਪਚਵੰਜਾ ਹਜ਼ਾਰ ਰੁਪਈਆ ਦੋਸਤੋ ਮੌਕੇ ਦਾ ਮੁੱਲ ਇਹਦਾ, ਉਹਦੇ ਵਿੱਚੋਂ ਛੋੜ ਛੱਪਾ ਤੁਹਾਡਾ ਹੋਊਗਾ।
ਹਾਂਜੀ
ਗਰਲੈਂਡੋ ਨਸਲ ਦੀ ਗਾਂ ਦੋਸਤੋ ਤੁਹਾਨੂੰ ਦਿਖਾਈ ਹੈ, ਪਹਿਲਾ ਸੂਆ ਸੂਣੀ ਹੈ। ਇਹਦਾ ਮੁੱਲ ਚਾਲੀ ਹਜ਼ਾਰ ਰੁਪਈਆ ਗੱਭਣ ਦਾ, ਇੱਕ ਦੋ ਦਿਨ ਦਾ। ਤੇ ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਗਾਂ ਦਿਖਾਈ ਹੈ ਦੋਸਤੋ ਆ, ਇਹ ਵੀਰ ਐਚ ਐਫ ਨਾਲ ਕ੍ਰਾਸ ਹੈ।
ਹਾਂਜੀ।
ਐਚ ਐਫ ਦੇ ਨਾਲ ਕ੍ਰਾਸ ਦਸ ਤੋਂ ਦਿਨ ਤਕਰੀਬਨ ਇਹਦੇ ਗਿਣਤੀ ਵਾਲੇ ਪੂਰੀ ਹੈ, ਕਿਉਂਕਿ ਇੱਕ ਦੋ ਦਿਨ ਵੱਧ ਤੋਂ ਵੱਧ ਖੜ ਸਕਦੀ। ਦੂਜਾ ਸੂਆ ਸੂਣੀ ਜੇ। ਇਹਦਾ ਵੀਰ ਕਿੰਨਾ ਮੁੱਲ ਰੱਖਿਆ ਆਪਾਂ?
ਮੁੱਲ ਕਰਨ ਨੂੰ ਤਾਂ ਜਿੰਨਾ ਮਰਜ਼ੀ, ਆਪਾਂ ਤਰੇਹਠ ਹਾਂ ਨਾ ਦੱਸੀ ਆ, ਛੋਟ ਛਾਪਾ ਮਾੜਾ ਮੋਟਾ ਕਰ ਦਾਂਗੇ ਕੋਈ ਆਏਗਾ ਤਾਂ।
ਤਰੇਹਠ ਹਜ਼ਾਰ ਰੁਪਏ ਹੈ ਨਾ?
ਹਾਂਜੀ, ਤਰੇਹਠ।
ਤਰੇਹਠ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਤੁਹਾਡਾ ਆਇਆ ਗਿਆ ਦਾ ਛੋੜ ਛੱਪਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ। ਵੀਡੀਓ ਦੋਸਤੋ ਲੰਬੀ ਜ਼ਰੂਰ ਹੋਈ ਆ, ਪਰ ਕਿਉਂਕਿ ਜਿਹਨਾਂ ਚੁਆਈ ਕਰਾਉਣੀ ਹੋਵੇ ਪਸ਼ੂ ਦੇ ਦੋਸਤੋ ਤੁਹਾਨੂੰ ਪਤਾ ਮੱਲੋ ਮੱਲੀ ਟਾਈਮ ਪੰਜ ਸੱਤ ਦਸ ਮਿੰਟ ਦਾ ਲੱਗ ਜਾਂਦਾ ਜ਼ਰੂਰ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ। ਐਡਰੈਸ ਇੱਕ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹਰਦੀਪ ਸਿੰਘ ਵੀਰ ਦੇ ਫਾਰਮ ਤੋਂ ਆਈ ਦੀ ਆਪਾਂ ਇਹ ਲਾਈਵ ਚਵਾਈ ਤੇ ਦੋ ਗਾਵਾਂ ਤੁਹਾਨੂੰ ਦੋਸਤੋ ਗੱਭਣ ਦਿਖਾਈਆਂ ਵਾ। ਫੋਨ ਨੰਬਰ ਵੀਰ ਜੀ ਇੱਕ ਵਾਰੀ ਫੇਰ ਬੋਲ ਦਈਏ।
ਵੀ ਮੋਬਾਈਲ ਨੰਬਰ ਪਚਾਨਵੇਂ ਨੌਂ ਅਠਾਈ ਦਸ ਦੋ ਸੌ ਤਰਤਾਲੀ, ਨਾਮ ਹਰਦੀਪ ਸਿੰਘ, ਪਿੰਡ ਝਾਮਕੇ, ਤਹਿਸੀਲ ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।